ਪੰਜਾਬ ਦੇ ਜਿਹੜੇ ਸ਼ਾਰਪ ਮਾਈਂਡਡ ਸੀ, ਜਿਨ੍ਹਾਂ ਨੇ ਪੰਜਾਬ ਦੀ ਬਾਗਡੋਰ ਭਵਿੱਖ ਸੰਭਾਲਣੀ ਸੀ, ਜਿਨ੍ਹਾਂ ਨੇ ਗਰਾਊਂਡਾਂ ਤੋਂ ਲੈ ਕੇ ਓਲੰਪਿਕ ਦੇ ਸਟੇਡੀਅਮ ਤੱਕ ਪੰਜਾਬ ਦਾ ਨਾਂ ਰੌਸ਼ਨ ਕਰਨਾ ਸੀ ਦੇਸ਼ ਦਾ, ਉਹਨਾਂ ਨੌਜਵਾਨਾਂ ਨੂੰ ਅਕਾਲੀ ਭਾਜਪਾ ਔਰ ਕਾਂਗਰਸ ਦੀਆਂ ਸਰਕਾਰਾਂ ਨੇ ਨਸ਼ੇ ਦੇ ਤਸਕਰ ਬਣਾ ਦਿੱਤਾ। ਅਸੀਂ ਅੱਜ ਅੱਜ ਤੁਹਾਡੇ ਸਾਹਮਣੇ ਬੜਾ ਸਪਸ਼ਟ ਕਹਿਣਾ ਚਾਹੁੰਦੇ ਹਾਂ, ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ ਕਿ ਚੰਗੀ ਸੇਧ ਦੇਣੀ, ਚੰਗਾ ਰਸਤਾ ਦਿਖਾਉਣਾ। ਔਰ ਅੱਜ ਅੱਜ ਵੇਖੋ ਭਗਵੰਤ ਮਾਨ ਦੀ ਸਰਕਾਰ, ਇਹਨੂੰ ਕੰਪੇਅਰ ਕਰ ਲਓ, ਤੇ ਚਾਹੇ ਉਹ ਬਾਦਲ ਸਾਹਿਬ ਦੇ ਟਾਈਮ ਅਕਾਲੀ ਭਾਜਪਾ ਦੀ ਸਰਕਾਰ ਸੀ, ਚਾਹੇ ਕੈਪਟਨ ਅਮਰਿੰਦਰ ਤੋਂ ਲੈ ਕੇ ਤਮਾਮ ਚਰਨਜੀਤ ਚੰਨੀ ਤੱਕ ਕਾਂਗਰਸੀਆਂ ਦੀ ਸਰਕਾਰ ਸੀ, ਉਹਨਾਂ ਦੋਨਾਂ ਤਕਰੀਬਨ ਪੰਦਰਾਂ ਸਾਲ ਨੌਜਵਾਨਾਂ ਨੂੰ ਨਸ਼ੇ ਵੇਚਣ, ਨਸ਼ੇ ਕਰਨ 'ਚ ਮਜਬੂਰ ਕੀਤਾ।
ਉਸ ਤੋਂ ਬਾਅਦ ਤੁਸੀਂ ਵੇਖਿਆ ਹੋਊਗਾ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਭੋਲਾ ਜਿਹੜਾ ਉਹਨੇ ਇੱਕ ਨਾਮ ਉਜਾਗਰ ਕੀਤਾ, ਨਸ਼ੇ ਦਾ ਦੌਰ ਜਿਹੜਾ ਸੀ, ਨਸ਼ੇ ਦਾ ਰੈਕਟ ਕਰਨ ਵਾਲਾ ਜਿਹੜਾ, ਉਹਦਾ ਨਾਮ ਉਜਾਗਰ ਕੀਤਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਵੀ ਇੱਕ ਮਾਹੌਲ ਐਸਾ ਕ੍ਰੀਏਟ ਹੋ ਗਿਆ ਵੀ ਜਿਨ੍ਹਾਂ ਜਿਨ੍ਹਾਂ ਨੂੰ ਪੰਜਾਬ ਦੀਆਂ ਵਾਗਡੋਰਾਂ ਦਿੱਤੀਆਂ ਸੀ, ਉਹ ਵਾਕਿਆ ਹੀ ਇਸ ਪੰਜਾਬ ਨੂੰ ਇੱਥੋਂ ਤੱਕ ਧਕੇਲਣ ਦੇ ਵਿੱਚ ਵੱਡੇ ਦੋਸ਼ੀ ਸੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹੀ ਕੈਪਟਨ ਸਾਹਿਬ ਸੀ ਜਿਹੜੇ ਕਹਿੰਦੇ ਸੀ ਵੀ ਨਸ਼ਾ ਜਿਹੜਾ ਹੈ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ। ਪਰ ਦੁੱਖ ਦੀ ਗੱਲ ਇਹ, ਕਾਂਗਰਸ ਦੀ ਸਰਕਾਰ ਰਹੀ ਹੈ, ਕੈਪਟਨ ਸਾਹਿਬ ਰਹੇ ਨੇ, ਚਾਰ ਮਹੀਨੇ ਤੇ ਗੱਲ ਤੇ ਦੂਰ, ਉਹ ਇੱਕ ਸਾਲ ਤੱਕ ਆਪਣੇ ਮੰਤਰੀਆਂ ਅਫਸਰਾਂ ਨੂੰ ਮਿਲਣ ਤੱਕ ਵੀ ਨਹੀਂ ਗਏ। ਨਸ਼ਾ ਖਤਮ ਕਰਨਾ ਬੜੀ ਵੱਡੀ ਗੱਲ ਹੈ।
ਕਿਉਂਕਿ ਬਹੁਤ ਸਾਰੀਆਂ ਗਵਰਨਮੈਂਟਸ ਨੇ ਅੱਜ ਤੱਕ ਵਾਅਦੇ ਕੀਤੇ ਨੇ, ਬਟ ਕਿਸੇ ਨੇ ਵੀ ਅੱਜ ਤੱਕ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਰਨਮੈਂਟ ਦੇ ਵਿੱਚ ਅੱਜ ਹੋ ਰਿਹਾ ਹੈ, ਇਹ ਕਦੀ ਕਿਸੇ ਗਵਰਨਮੈਂਟ ਨੇ ਨਹੀਂ ਕੀਤਾ। ਨਸ਼ੇ ਨਸ਼ਿਆਂ ਵਾਸਤੇ ਕਦੀ ਇਸ ਤਰੀਕੇ ਦੇ ਨਾਲ ਮੁਹਿੰਮ ਨਹੀਂ ਚਲਾਈ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਇਹ ਗਰਾਊਂਡ ਪੱਧਰ ਦੇ ਉੱਤੇ ਇਹ ਨਸ਼ਾ ਮੁਹਿੰਮ ਜਿਹੜੀ ਹੈ ਉਹ ਸਟਾਰਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਚਾਹੂੰਗੀ, ਆਪ ਗਵਰਨਮੈਂਟ ਦੇ ਵਿੱਚ ਦਸ ਟਾਈਮ ਜ਼ਿਆਦਾ ਜਿਹੜਾ ਹੈ ਉਹ ਹੈਰੋਇਨ ਜਿਹੜੀ ਹੈ, ਜਿਹੜੀ ਸਭ ਤੋਂ ਜ਼ਿਆਦਾ ਖਤਰਨਾਕ ਨਸ਼ਾ ਹੈ, ਉਹ ਫੜਿਆ ਗਿਆ।
ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤੇ ਤੁਹਾਨੂੰ ਮੈਂ ਜੀ ਆਇਆਂ ਆਖਦਾ ਹਾਂ, ਤੁਹਾਡਾ ਧੰਨਵਾਦ ਕਰਦਾ ਹਾਂ। ਬੜੇ ਹੀ ਅਹਿਮ ਮਸਲੇ ਨੂੰ ਲੈ ਕੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਤੁਸੀਂ ਸਾਰੇ ਆਏ ਹੋ ਔਰ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਸਾਡੇ ਬਟਾਲਾ ਤੋਂ ਐਮਐਲਏ ਔਰ ਪਾਰਟੀ ਦੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਹੈ ਸ਼ੈਰੀ ਕਲਸੀ ਸਾਹਿਬ ਬੈਠੇ ਨੇ ਔਰ ਸਾਡੀ ਪਾਰਟੀ ਨੂੰ ਹੁਣੇ ਜਿਨ੍ਹਾਂ ਨੇ ਜੁਆਇਨ ਕੀਤਾ ਹੈ ਔਰ ਨੌਜਵਾਨ ਕਿਸਾਨ ਲੀਡਰ ਵੀ ਨੇ ਮੈਡਮ ਸੋਨੀਆ ਮਾਨ, ਉਹ ਵੀ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ 'ਚ। ਪੱਤਰਕਾਰ ਵੀਰੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਪਿਛਲੇ ਦਿਨਾਂ ਚੋਂ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਤੇ ਪਿਛਲੇ ਦੋ ਦਹਾਕਿਆਂ ਤੋਂ ਇੱਕ ਕਲੰਕ ਲਾਇਆ ਗਿਆ ਨਸ਼ਿਆਂ ਦੇ ਤੌਰ ਤੇ, ਉਹਨੂੰ ਖਤਮ ਕਰਨ ਲਈ ਇੱਕ ਮੁਹਿੰਮ ਵਿੱਢੀ ਹੈ ਔਰ ਲਗਾਤਾਰ ਨਸ਼ੇ ਤਸਕਰਾਂ ਦੇ ਖਿਲਾਫ ਐਕਸ਼ਨ ਹੀ ਨਹੀਂ ਹੋ ਰਹੇ, ਬਲਕਿ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ, ਤਮਾਮ ਜਾਇਦਾਦਾਂ ਜਿਹੜੀਆਂ ਉਹਨਾਂ ਨੇ ਇਸ ਕਾਲੀ ਕਮਾਈ ਤੋਂ ਬਣਾਈਆਂ ਸੀ, ਉਹਨਾਂ ਨੂੰ ਜ਼ਬਤ ਵੀ ਕੀਤਾ ਜਾ ਰਿਹਾ ਔਰ ਖਤਮ ਵੀ ਕੀਤਾ ਜਾ ਰਿਹਾ। ਲੇਕਿਨ ਅੱਜ ਜਿਹੜਾ ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਜੋ ਇੱਕ ਦੱਸਣਾ ਚਾਹੁੰਦਾ ਹਾਂ ਕਿ ਬੁਨਿਆਦੀ ਫਰਕ ਕੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦੀ ਸਰਕਾਰ ਦਾ ਤੇ ਪਿਛਲੀਆਂ ਸਰਕਾਰਾਂ ਦਾ। ਇੱਕ ਜ਼ਮਾਨਾ ਉਹ ਸੀ ਜਦੋਂ ਦੋ ਹਜ਼ਾਰ ਸੱਤ ਚ ਅਕਾਲੀ ਭਾਜਪਾ ਦੀ ਸਰਕਾਰ ਆਈ ਆ ਤੇ ਇਹਨਾਂ ਲੋਕਾਂ ਨੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਬਜਾਏ ਬੜੇ ਹੀ ਵੈਲ ਆਰਗੇਨਾਈਜ਼ ਤਰੀਕੇ ਨਾਲ ਨਸ਼ਿਆਂ ਦਾ ਵਪਾਰ ਖੜਾ ਕੀਤਾ, ਵਪਾਰ, ਔਰ ਉਸ ਵਪਾਰ ਨੂੰ ਇਸ ਹੱਦ ਤੱਕ ਆਰਗੇਨਾਈਜ਼ ਕੀਤਾ ਕਿ ਉਹਨੂੰ ਪੈਟਰੋਨੇਜ ਕਰਨਾ, ਉਹਨੂੰ ਵਧਾਉਣਾ, ਉਹਨੂੰ ਸ਼ੈਲਟਰ ਕਰਨਾ, ਉਹਨੂੰ ਤਮਾਮ ਸੁਵਿਧਾਵਾਂ ਦੇਣੀਆਂ, ਚਾਹੇ ਨਸ਼ਾ ਇੱਕ ਥਾਂ ਤੋਂ ਦੂਜੇ ਥਾਂ ਤੇ ਪਹੁੰਚਾਉਣਾ ਹੋਵੇ, ਚਾਹੇ ਡਿਲੀਵਰੀ ਕਿਤੇ ਕਰਨੀ ਹੋਵੇ, ਚਾਹੇ ਪੜ੍ਹਨ ਲਿਖਣ ਵਾਲੇ ਆਮ ਚੰਗੇ ਨੌਜਵਾਨਾਂ ਨੂੰ ਫੜ ਫੜ ਕੇ ਲਿਆ ਕੇ ਇਸ ਨਸ਼ੇ ਦੇ ਦਲਦਲ 'ਚ ਧੱਕਿਆ। ਕਈ ਐਗਜ਼ਾਮਪਲ ਹੈ, ਇੱਕ ਐਗਜ਼ਾਮਪਲ ਨਹੀਂ ਹੈ। ਚਾਹੇ ਉਹ ਤੁਸੀਂ ਭੋਲੇ ਦਾ ਕੇਸ ਚੱਕ ਲਓ, ਜਿਹੜਾ ਖਿਡਾਰੀ ਸੀ ਜਿਹਨੇ ਦੇਸ਼ ਦਾ, ਪੰਜਾਬ ਦਾ ਨਾਮ ਹੀ ਰੌਸ਼ਨ ਕੀਤਾ, ਚਾਹੇ ਉਸ ਅਕਾਲੀ ਲੀਡਰ ਦਾ ਨਾਂ ਚੱਕ ਲਓ ਜਿਹਦੇ ਤੇ ਅੱਜ ਤੱਕ ਸਾਰੀ ਦੁਨੀਆ 'ਚ ਬੈਠੇ ਲੋਕ ਜਾਣਦੇ ਆ ਕਿ ਨਸ਼ਿਆਂ ਦੀ ਕਾਲੀ ਕਮਾਈ ਨਾਲ ਆਪਣੇ ਇੰਪਾਇਰ ਖੜੇ ਕੀਤੇ, ਇੰਪਾਇਰ। ਕਿਉਂਕਿ ਇਹਨਾਂ ਦਾ ਮਕਸਦ ਕੀ ਸੀ? ਅਕਾਲੀ ਭਾਜਪਾ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਮਕਸਦ ਇੱਕੋ ਹੀ ਸੀ ਕਿ ਜਿਹੜਾ ਨਸ਼ਿਆਂ ਦੇ ਕਾਰੋਬਾਰ ਦੇ ਰਾਹੀਂ ਕਾਲੀ ਕਮਾਈ ਹੋਣੀ, ਉਹਨਾਂ ਨਾਲ ਆਪਣੇ ਇੰਪਾਇਰ ਖੜਾ ਕਰਾਂਗੇ। ਇਕਨੋਮਿਕ ਇੰਟਰਸਟ, ਆਰਥਿਕ ਹਿੱਤ। ਉਹਦੇ ਚ ਇਹਨਾਂ ਨੇ ਇਹ ਨਹੀਂ ਵੇਖਿਆ, ਇੰਨੀ ਹਨੇਰੀ ਵਗਾਈ ਕਿ ਜਿਹੜੇ ਬੱਚਿਆਂ ਨੂੰ ਪੜ੍ਹਾਈ ਕਰਾ ਕੇ ਕੋਈ ਨੌਕਰੀਆਂ ਦੇਣੀਆਂ ਸੀ, ਚੰਗੇ ਰਾਹ ਪਾਉਣਾ ਸੀ, ਉਹਨਾਂ ਨੂੰ ਛੋਟੇ-ਛੋਟੇ ਲਾਲਚ ਦੇ ਕੇ ਨਸ਼ਿਆਂ ਦੀ ਡਿਲੀਵਰੀ ਦਾ ਕੰਮ ਜਿਹੜਾ ਇਹਨਾਂ ਨੇ ਦਿੱਤਾ। ਹਾਲਾਤ ਇਹ ਰਹੇ, ਹਾਲਾਤ ਇਹ ਹੋ ਗਏ ਕਿ ਜਿਹੜੇ ਮਾਂ-ਪਿਓ ਅਫੋਰਡ ਕਰ ਸਕਦੇ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਚੋਂ ਬਾਹਰ ਧੱਕਣਾ ਸ਼ੁਰੂ ਕਰਤਾ, ਭੇਜਣਾ ਸ਼ੁਰੂ ਕਰਤਾ। ਜਿਹੜੇ ਕਿਸੇ ਤਰੀਕੇ ਨਾਲ ਥੋੜਾ ਬਹੁਤ ਪੈਸਾ ਲਾ ਕੇ ਕੋਈ ਚੰਗੇ ਮੁਲਕ 'ਚ, ਚਾਹੇ ਉਹ ਸੈਂਟਰਲ ਏਸ਼ੀਆ ਦੇ ਮੁਲਕ ਹੋਣ, ਅਮਰੀਕਾ, ਯੂਰਪ ਦੇ ਹੋਣ, ਉੱਥੇ ਭੇਜਣਾ ਸ਼ੁਰੂ ਕੀਤਾ, ਲੀਗਲ ਇਲੀਗਲ।
ਬ੍ਰੇਨ ਡਰੇਨ ਹੀ ਪੰਜਾਬ ਦਾ ਨਹੀਂ ਹੋਇਆ, ਪੰਜਾਬ ਦੇ ਜਿਹੜੇ ਸ਼ਾਰਪ ਮਾਈਂਡਡ ਸੀ, ਜਿਨ੍ਹਾਂ ਨੇ ਪੰਜਾਬ ਦੀ ਬਾਗਡੋਰ ਭਵਿੱਖ ਸੰਭਾਲਣੀ ਸੀ, ਜਿਨ੍ਹਾਂ ਨੇ ਗਰਾਊਂਡਾਂ ਤੋਂ ਲੈ ਕੇ ਓਲੰਪਿਕ ਦੇ ਸਟੇਡੀਅਮ ਤੱਕ ਪੰਜਾਬ ਦਾ ਨਾਂ ਰੌਸ਼ਨ ਕਰਨਾ ਸੀ ਦੇਸ਼ ਦਾ, ਉਹਨਾਂ ਨੌਜਵਾਨਾਂ ਨੂੰ ਅਕਾਲੀ ਭਾਜਪਾ ਔਰ ਕਾਂਗਰਸ ਦੀਆਂ ਸਰਕਾਰਾਂ ਨੇ ਨਸ਼ੇ ਦੇ ਤਸਕਰ ਬਣਾਤਾ। ਅਸੀਂ ਉਹਨਾਂ ਦੀ ਗਲਤੀ ਨਹੀਂ ਮੰਨਦੇ। ਅਸੀਂ ਅੱਜ ਅੱਜ ਤੁਹਾਡੇ ਸਾਹਮਣੇ ਬੜਾ ਸਪਸ਼ਟ ਕਹਿਣਾ ਚਾਹੁੰਦੇ ਆ, ਸਰਕਾਰਾਂ ਦਾ ਕੰਮ ਹੈ ਸਰਕਾਰਾਂ ਦਾ ਕੰਮ ਹੈ ਕਿ ਚੰਗੀ ਸੇਧ ਦੇਣੀ, ਚੰਗਾ ਰਸਤਾ ਦਿਖਾਉਣਾ। ਔਰ ਅੱਜ ਅੱਜ ਵੇਖੋ ਭਗਵੰਤ ਮਾਨ ਦੀ ਸਰਕਾਰ, ਇਹਨੂੰ ਕੰਪੇਅਰ ਕਰ ਲਓ, ਤੇ ਚਾਹੇ ਉਹ ਬਾਦਲ ਸਾਹਿਬ ਦੇ ਟਾਈਮ ਅਕਾਲੀ ਭਾਜਪਾ ਦੀ ਸਰਕਾਰ ਸੀ, ਚਾਹੇ ਕੈਪਟਨ ਅਮਰਿੰਦਰ ਤੋਂ ਲੈ ਕੇ ਤਮਾਮ ਚਰਨਜੀਤ ਚੰਨੀ ਤੱਕ ਕਾਂਗਰਸੀਆਂ ਦੀ ਸਰਕਾਰ ਸੀ, ਉਹਨਾਂ ਦੋਨਾਂ ਤਕਰੀਬਨ ਪੰਦਰਾਂ ਸਾਲ ਨੌਜਵਾਨਾਂ ਨੂੰ ਨਸ਼ੇ ਵੇਚਣ, ਨਸ਼ੇ ਕਰਨ 'ਚ ਮਜਬੂਰ ਕੀਤਾ ਤੇ ਭਗਵੰਤ ਮਾਨ ਦੀ ਸਰਕਾਰ ਨੇ ਰੋਜ਼ਗਾਰ ਦੇ ਕੇ ਨਵੀਂ ਇੱਕ ਨਵੀਂ ਜ਼ਿੰਦਗੀ ਸ਼ੁਰੂਆਤ ਕਰਨ 'ਚ ਇੱਕ ਅਹਿਮ ਰੋਲ ਜਿਹੜਾ ਸਰਕਾਰ ਦਾ ਕੰਮ ਹੈ ਉਹ ਸ਼ੁਰੂਆਤ ਕੀਤੀ। ਔਰ ਹੁਣ ਹੁਣ ਜਿਸ ਤਰੀਕੇ ਨਾਲ ਅਸੀਂ ਬੜਾ ਸਪਸ਼ਟ ਕਿਹਾ ਹੈ, ਬੜਾ ਸਪਸ਼ਟ ਕਿਹਾ ਹੈ ਕਿ ਜਿੰਨੇ ਵੀ ਨਸ਼ੇ ਨਾਲ ਇੰਪਾਇਰ ਖੜੇ ਹੋਏ ਆ, ਉਹ ਇੰਪਾਇਰ ਵੀ ਚਾਹੇ ਢੋਣੇ ਪੈਣ, ਚਾਹੇ ਘਰ ਤੋੜਨੇ ਪੈਣ, ਚਾਹੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨੀਆਂ ਪੈਣ, ਭਗਵੰਤ ਮਾਨ ਦੀ ਸਰਕਾਰ ਇਸ ਮੁਹਿੰਮ ਨੂੰ ਉਦੋਂ ਤੱਕ ਅੱਗੇ ਵਧਾਉਂਦੀ ਰਹੂਗੀ ਜਿੰਨਾ ਚਿਰ ਪੰਜਾਬ 'ਚੋਂ ਨਸ਼ਾ ਤਸਕਰਾਂ ਦਾ ਸਫਾਇਆ ਨਹੀਂ ਹੋ ਜਾਂਦਾ। ਨਸ਼ਾ ਕਰਨ ਵਾਲੇ ਜਿਹੜੇ ਲੋਕ ਮੇਨ ਸਟ੍ਰੀਮ ਚੰਗੀ ਜ਼ਿੰਦਗੀ ਜੀਣਾ ਚਾਹੁੰਦੇ, ਉਹਨਾਂ ਨੂੰ ਚੰਗੇ ਅਵਸਰ ਮੁਹੱਈਆ ਕਰਾਉਣਾ ਇਹ ਭਗਵੰਤ ਮਾਨ ਦੀ ਸਰਕਾਰ ਦੀ ਜ਼ਿੰਮੇਵਾਰੀ, ਉਹਦੇ ਵਾਲੇ ਪਾਸੇ ਅਸੀਂ ਲੱਗੇ ਹੋਏ ਹਾਂ। ਇਹਦੇ ਤੇ ਹੋਰ ਬਹੁਤ ਸਾਰੀ ਜਾਣਕਾਰੀ ਮੈਂ ਸ਼ੈਰੀ ਕਲਸੀ ਜੀ ਨੂੰ ਕਹੂੰਗਾ ਤੁਹਾਡੇ ਸਾਹਮਣੇ ਰੱਖਣਗੇ, ਕਿਉਂਕਿ ਬਤੌਰ ਐਮਐਲਏ ਪੰਜਾਬ ਦੀ ਵਿਧਾਨ ਸਭਾ 'ਚ, ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਹਮੇਸ਼ਾ ਜ਼ੋਰਦਾਰ ਤਰੀਕੇ ਨਾਲ ਇਹ ਗੱਲ ਕਰਦੇ ਵੀ ਰਹੇ ਆ ਔਰ ਇਸ ਦੇ ਖਿਲਾਫ ਮੁਹਿੰਮ ਵੀ ਚਲਾਉਂਦੇ ਰਹੇ ਆ। ਮੈਂ ਕਲਸੀ ਜੀ ਨੂੰ ਕਹੂੰਗਾ ਇਸ ਗੱਲ ਨੂੰ, ਇਸ ਵਿਸ਼ੇ ਨੂੰ ਅੱਗੇ ਵਧਾਉਣ।
ਪਹਿਲਾਂ ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਅੱਜ ਮੇਨ ਜਿਹੜਾ ਮੁੱਦਾ, ਮੇਨ ਜਿਹੜੀ ਗੱਲ ਹੈ, ਜਿਹੜਾ ਵੀਹ ਸਾਲਾਂ ਦੇ ਵਿੱਚੋਂ ਜਿਹੜਾ ਪੰਜਾਬ ਨੂੰ ਇੱਕ ਕੋਹੜ ਦੇ ਵਾਂਗੂ ਜਿਹੜਾ ਰੰਗਲਾ ਪੰਜਾਬ ਕਿਹਾ ਜਾਂਦਾ ਸੀ, ਉਹਨੂੰ ਘੁਣ ਬਣ ਕੇ ਜਿਹੜਾ ਇਹ ਨਸ਼ਾ ਜਿਹੜਾ ਇਹ ਖਾ ਗਿਆ, ਇਹਦਾ ਮੈਂ ਖੁਲਾਸਾ ਕਰਨਾ ਚਾਹੁੰਦਾ, ਇਹਦਾ ਮੈਂ ਦੱਸਣਾ ਚਾਹੁੰਦਾ ਵਾਂ ਵੀ ਅੱਜ ਜੇ ਵੀਹ ਸਾਲ ਹੋ ਗਏ ਇਹ ਪੰਜਾਬ ਦੇ ਵਿੱਚ ਇਹ ਨਸ਼ਾ ਆਇਆ ਕਿੱਥੋਂ। ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ। ਉਹ ਸਰਕਾਰ ਤੋਂ ਆਉਣ ਤੋਂ ਬਾਅਦ ਇਹ ਥੋੜਾ ਥੋੜਾ ਨਸ਼ੇ ਦਾ ਜਿਹੜਾ ਪ੍ਰਕੋਪ ਹੈ ਜਿਹੜਾ ਉਹ ਸ਼ੁਰੂ ਹੋਇਆ। ਉਸ ਤੋਂ ਬਾਅਦ ਮਾਝੇ ਮਾਲਵੇ ਦੇ ਵਿੱਚ ਜਿਹੜੀਆਂ ਨਸ਼ੇ ਦੀਆਂ ਖਬਰਾਂ ਜਿਹੜੀਆਂ ਉਹ ਅਕਸਰ ਸੁਣਨ ਨੂੰ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ। ਦੋ ਹਜ਼ਾਰ ਨੌਂ ਦੇ ਵਿੱਚ ਅਟਾਰੀ ਬਾਰਡਰ ਦੇ ਲਾਗੋਂ ਉੱਥੋਂ ਕਾਫੀ ਨਸ਼ੇ ਦੀ ਜਿਹੜੀ ਖੇਪ ਸੀ ਉਹ ਬਰਾਮਦ ਹੋ ਗਈ। ਸਰਕਾਰ ਕਿਹਦੀ ਸੀ? ਅਕਾਲੀ ਦਲ ਤੇ ਬੀਜੇਪੀ ਦੀ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਰੀਬ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਆਲ ਓਵਰ ਜਿਹੜਾ ਘੁੰਮਣਾ ਸ਼ੁਰੂ ਹੋ ਗਿਆ, ਜਿਹੜਾ ਕਿ ਨੌਜਵਾਨਾਂ ਤੱਕ ਜਿਹੜਾ ਕਾਫੀ ਵੱਡੀ ਮਾਤਰਾ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਿਆ। ਸੋ ਕਹਿਣ ਦਾ ਭਾਵ ਇਹ ਸ਼ੁਰੂਆਤ ਅਕਾਲੀ ਦਲ ਤੋਂ ਸ਼ੁਰੂ ਹੋਈ, ਫਿਰ ਉਸ ਤੋਂ ਬਾਅਦ ਇਹਨਾਂ ਦੀ ਦੁਬਾਰਾ ਸਰਕਾਰ ਰਿਪੀਟ ਹੁੰਦੀ ਹੈ ਅਕਾਲੀ ਦਲ ਬੀਜੇਪੀ ਦੀ। ਉਸ ਤੋਂ ਬਾਅਦ ਤੁਸੀਂ ਵੇਖਿਆ ਹੋਊਗਾ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਭੋਲਾ ਜਿਹੜਾ ਉਹਨੇ ਇੱਕ ਨਾਮ ਉਜਾਗਰ ਕੀਤਾ, ਨਸ਼ੇ ਦਾ ਦੌਰ ਜਿਹੜਾ ਸੀ, ਨਸ਼ੇ ਦਾ ਰੈਕਟ ਕਰਨ ਵਾਲਾ ਜਿਹੜਾ ਉਹਦਾ ਨਾਮ ਉਜਾਗਰ ਕੀਤਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਵੀ ਇੱਕ ਮਾਹੌਲ ਐਸਾ ਕ੍ਰੀਏਟ ਹੋ ਗਿਆ ਵੀ ਜਿਨ੍ਹਾਂ ਜਿਨ੍ਹਾਂ ਨੂੰ ਪੰਜਾਬ ਦੀਆਂ ਵਾਗਡੋਰਾਂ ਦਿੱਤੀਆਂ ਸੀ ਉਹ ਵਾਕਿਆ ਹੀ ਇਸ ਪੰਜਾਬ ਨੂੰ ਇੱਥੋਂ ਤੱਕ ਧਕੇਲਣ ਦੇ ਵਿੱਚ ਵੱਡੇ ਦੋਸ਼ੀ ਸੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹੀ ਕੈਪਟਨ ਸਾਹਿਬ ਸੀ ਜਿਹੜੇ ਕਹਿੰਦੇ ਸੀ ਵੀ ਨਸ਼ਾ ਜਿਹੜਾ ਹੈ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ। ਪਰ ਦੁੱਖ ਦੀ ਗੱਲ ਇਹ, ਕਾਂਗਰਸ ਦੀ ਸਰਕਾਰ ਰਹੀ ਹੈ, ਕੈਪਟਨ ਸਾਹਿਬ ਰਹੇ ਨੇ, ਚਾਰ ਮਹੀਨੇ ਤੇ ਗੱਲ ਤੇ ਦੂਰ, ਉਹ ਇੱਕ ਸਾਲ ਤੱਕ ਆਪਣੇ ਮੰਤਰੀਆਂ ਅਫਸਰਾਂ ਨੂੰ ਮਿਲਣ ਤੱਕ ਵੀ ਨਹੀਂ ਰਹੇ। ਨਸ਼ਾ ਦੂਰ ਕਰਨ ਦੀ ਤੇ ਬੜੀ ਵੱਡੀ ਗੱਲ ਸੀ, ਪਰ ਉਹ ਵੀ ਜੋ ਜੋ ਵਾਅਦੇ ਕੀਤੇ ਸੀ, ਨੌਕਰੀਆਂ ਦੀਆਂ ਗੱਲਾਂ ਕੀਤੀਆਂ ਸੀ, ਕਰਜ਼ਾ ਮਾਫੀ ਦੀਆਂ ਗੱਲਾਂ ਕੀਤੀਆਂ ਸੀ, ਨਸ਼ਾ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਸੀ, ਉਹ ਸਾਰੀਆਂ ਗੱਲਾਂ ਤੇ ਉਹ ਪਾਣੀ ਫੇਰਦੇ ਹੋਏ ਬਾਅਦ ਵਿੱਚ ਆਪ ਹੀ ਜਿਹੜੀ ਹੈ ਕਾਂਗਰਸ ਛੱਡ ਕੇ ਤੇ ਕਿਸੇ ਹੋਰ ਪਾਰਟੀ ਦੇ ਵਿੱਚ ਚਲੇ ਗਏ। ਫਿਰ ਤੁਹਾਨੂੰ ਪਤਾ ਹੋਣਾ ਹੈ ਮਾਝੇ ਦੇ ਵਿੱਚ ਸ਼ਰਾਬ ਕਾਰੋਬਾਰੀ ਕਈ ਮੌਤਾਂ ਜਿਹੜੀਆਂ ਇੱਕ ਸੌ ਪੱਚੀ ਦੇ ਕਰੀਬ ਜਿਹੜੀਆਂ ਨੇ ਉਹ ਮਾਝੇ ਦੇ ਵਿੱਚ ਸ਼ਰਾਬ, ਮਾੜੀ ਸ਼ਰਾਬ ਪੀਣ ਕਰਕੇ ਮੌਤਾਂ ਹੋ ਗਈਆਂ ਸੀ। ਉਸ ਮੌਤਾਂ ਦੇ ਵਿੱਚੋਂ ਜੇ ਉਹਦਾ ਖਖਾਲ ਕੀਤੀ ਗਈ, ਉਹ ਉਹਦੇ ਪਰਦੇ ਥੋੜੇ ਜਿਹੇ ਖੋਲੇ ਗਏ ਤੇ ਵਿੱਚੋਂ ਕਈ ਕਾਂਗਰਸੀ ਜਿਹੜੇ ਲੀਡਰ ਆਪਣੇ ਆਪ 'ਚ ਕਹਿੰਦੇ ਸੀ ਉਹਨਾਂ ਨਾਲ ਤਾਰਾਂ ਮਿਲਦੀਆਂ ਨਜ਼ਰ ਆਉਂਦੀਆਂ ਸੀ। ਪਰ ਅਫਸੋਸ ਮੌਜੂਦਾ ਸਰਕਾਰ ਕਾਂਗਰਸ ਦੀ ਸੀ, ਉਹ ਵੀ ਦੱਬਿਆ ਗਿਆ। ਸੋ ਕਹਿਣ ਦਾ ਭਾਵ ਪੰਜਾਬ ਨੂੰ ਸਰਕਾਰ ਰਹੀ ਇਹਨਾਂ ਦੀ, ਸਾਨੂੰ ਤਿੰਨ ਸਾਲ ਹੋਏ ਆ ਆਇਆਂ ਨੂੰ, ਪਰ ਜਦੋਂ ਦੀ ਸਾਡੀ ਸਰਕਾਰ ਆਈ ਹੈ ਤੁਸੀਂ ਦੇਖ ਰਹੇ ਹੋ ਪੂਰੀ ਸਖਤੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੀ ਇੱਕੋ ਇੱਕ ਸੋਚ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਔਰ ਸਖਤੀ ਨਾਲ, ਅਖੀਰ ਹੁਣ ਸਖਤੀ ਨਾਲ ਅੱਗੇ ਵੀ ਜਿਹੜੇ ਕੇਸ ਆਪਾਂ ਫੜੇ ਨੇ, ਅੱਗੇ ਵੀ ਤੁਸੀਂ ਦੇਖਿਆ ਵਾ ਵੀ ਕਈਆਂ ਕਰੋੜਾਂ ਦੀਆਂ ਜਾਇਦਾਦਾਂ ਜਿਹੜੀਆਂ ਨੇ ਇਹਨਾਂ ਦੀਆਂ ਜ਼ਬਤ ਕੀਤੀਆਂ ਨੇ, ਪੂਰੀ ਸਖਤੀ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਖਤਮ ਕਰਨ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ ਔਰ ਇੱਕ ਕਲੀਅਰ ਕੱਟ ਸੰਦੇਸ਼ ਹੈ ਵੀ ਪੰਜਾਬ ਦੇ ਅਸੀਂ ਆਪਣੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ, ਤਗੜੇ ਹੋਈਏ, ਆਪਾਂ ਆਪਣੇ ਪੰਜਾਬ ਨੂੰ ਫਿਰ ਉਸੇ ਲੀਹਾਂ ਤੇ ਲੈ ਕੇ ਆਈਏ। ਸਾਨੂੰ ਕੱਲੇ ਕੱਲੇ ਨੌਜਵਾਨ ਦੇ ਸਾਥ ਦੀ ਲੋੜ ਹੈ। ਆਓ ਰਲ ਕੇ ਇੱਕ ਐਸੀ ਮੁਹਿੰਮ ਚਲਾਈਏ ਤਾਂ ਜੋ ਕਿ ਸਾਡੀ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਬਚ ਸਕੇ। ਸੋ ਇਹੋ ਸਾਰੇ ਪੰਜਾਬ ਨੂੰ ਵੀ ਬੇਨਤੀ ਹੈ ਔਰ ਮੈਂ ਲੋਕਾਂ ਦੇ, ਮੈਂ ਪਰਿਵਾਰਾਂ ਦੇ ਮਾਂ-ਬਾਪ, ਬੱਚਿਆਂ ਦੇ ਮਾਂ-ਬਾਪਾਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਣੇ ਬੱਚਿਆਂ ਨੂੰ ਇੱਕ ਸਿੱਧੇ ਰਾਹ ਦੀ ਸੇਧ ਦਈਏ। ਜਿਹੜਾ ਕੋਈ ਵਿਗੜ ਗਿਆ ਉਹਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੀਏ। ਪਰ ਹੁਣ ਇੱਕ ਗੱਲ ਕਲੀਅਰ ਹੈ, ਜਿਹੜਾ ਵੀ ਕੋਈ ਹੁਣ ਗਲਤੀ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ। ਇਹ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਫੈਸਲਾ ਹੈ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਫੈਸਲਾ ਹੈ। ਇਹ ਪੰਜਾਬ ਨੂੰ ਫਿਰ ਉਸੇ ਰੰਗਲੇ ਪੰਜਾਬ ਤੇ ਲੈ ਕੇ ਆਉਣਾ ਚਾਹੁੰਦੇ ਆ। ਸੋ ਮੈਂ ਅੱਗੋਂ ਬੇਨਤੀ ਕਰਦਾ ਵੀ ਸਾਡੇ ਕੰਗ ਸਾਹਿਬ ਦੱਸਣਗੇ ਜੀ, ਔਰ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਸੋਨੀਆ ਜੀ ਨੂੰ ਮੈਂ ਕਹੂੰਗਾ ਉਹ ਸਮ ਅਪ ਕਰਨਗੇ, ਨਾਲੇ ਆਪਣੀ ਗੱਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਇਹ ਮੁਹਿੰਮ ਚਾਲੂ ਕੀਤੀ ਹੈ ਨਸ਼ੇ ਤਸਕਰਾਂ ਨੂੰ ਭਜਾਉਣ ਦੀ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਟਾਈਮ ਤੋਂ ਨਸ਼ਾ ਕਿਸ ਤਰੀਕੇ ਦੇ ਨਾਲ ਵੱਧ ਰਿਹਾ ਹੈ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਕਿਹੜੀਆਂ ਸਰਕਾਰਾਂ ਸੀਗੀਆਂ। ਅਕਾਲੀ ਸਰਕਾਰ ਦੇ ਵਿੱਚ ਚਿੱਟਾ ਕਿਸ ਤਰੀਕੇ ਦੇ ਨਾਲ ਅੱਗੇ ਆਇਆ ਹੈ। ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟਾ ਨਾਮ ਦਾ ਨਸ਼ਾ ਸੁਣਨ ਨੂੰ ਨਹੀਂ ਮਿਲਦਾ ਸੀਗਾ। ਮੈਂ ਇੱਕ ਬਾਰਡਰ ਸ਼ਹਿਰ ਨੂੰ, ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ ਔਰ ਪਿੱਛੇ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਐਜ਼ ਅ ਸੋਸ਼ਲ ਐਕਟਿਵਿਜ਼ਮ ਦੇ ਤੌਰ ਦੇ ਉੱਤੇ ਮੈਂ ਕਮੇਟੀਆਂ ਵੀ ਬਣਾਈਆਂ ਸੀਗੀਆਂ ਤੇ ਅਸੀਂ ਉੱਥੇ ਜਾ ਕੇ ਦੇਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਨਸ਼ਾ ਤਸਕਰ ਨੇ ਸਾਡੀਆਂ ਮਾਵਾਂ ਦੇ ਪੁੱਤਾਂ ਨੂੰ ਸਾਡੇ ਤੋਂ ਖੋਹ ਲੈਂਦੇ ਨੇ, ਸਾਡੀਆਂ ਭੈਣਾਂ ਦੇ ਭਰਾ ਉਹਨਾਂ ਨੂੰ ਖੋਹ ਲੈਂਦੇ ਨੇ, ਸਾਡੀਆਂ ਭੈਣਾਂ ਦੇ ਹਸਬੈਂਡਸ ਉਹਨਾਂ ਨੂੰ ਖੋਹ ਲੈਂਦੇ ਨੇ। ਸੋ ਇਸ ਕਰਕੇ ਜਿਹੜੀ ਸਾਨੂੰ ਇਹ ਗਰਾਊਂਡ ਪੱਧਰ ਦੇ ਉੱਤੇ ਇਹ ਮੁਹਿੰਮ ਚਲਾਉਣ ਦੀ ਬਹੁਤ ਲੋੜ ਸੀਗੀ, ਕਿਉਂਕਿ ਬਹੁਤ ਸਾਰੀਆਂ ਗਵਰਨਮੈਂਟਸ ਨੇ ਅੱਜ ਤੱਕ ਵਾਅਦੇ ਕੀਤੇ ਨੇ, ਬਟ ਕਿਸੇ ਨੇ ਵੀ ਅੱਜ ਤੱਕ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਰਨਮੈਂਟ ਦੇ ਵਿੱਚ ਅੱਜ ਹੋ ਰਿਹਾ ਹੈ, ਇਹ ਕਦੀ ਕਿਸੇ ਗਵਰਨਮੈਂਟ ਨੇ ਨਹੀਂ ਕੀਤਾ। ਨਸ਼ੇ ਨਸ਼ਿਆਂ ਵਾਸਤੇ ਕਦੀ ਇਸ ਤਰੀਕੇ ਦੇ ਨਾਲ ਮੁਹਿੰਮ ਨਹੀਂ ਚਲਾਈ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਇਹ ਗਰਾਊਂਡ ਪੱਧਰ ਦੇ ਉੱਤੇ ਇਹ ਨਸ਼ਾ ਮੁਹਿੰਮ ਜਿਹੜੀ ਹੈ ਉਹ ਸਟਾਰਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਚਾਹੂੰਗੀ, ਆਪ ਗਵਰਨਮੈਂਟ ਦੇ ਵਿੱਚ ਦਸ ਟਾਈਮ ਜ਼ਿਆਦਾ ਜਿਹੜਾ ਹੈ ਉਹ ਹੀਰੋਇਨ ਜਿਹੜੀ ਹੈ, ਜਿਹੜੀ ਸਭ ਤੋਂ ਜ਼ਿਆਦਾ ਖਤਰਨਾਕ ਨਸ਼ਾ ਹੈ, ਉਹ ਫੜਿਆ ਗਿਆ ਹੈ ਇਹ ਪਿਛਲੇ ਤਿੰਨ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ। ਉਸ ਤੋਂ ਬਾਅਦ ਆਪ ਗਵਰਨਮੈਂਟ ਦੇ ਅੰਦਰ ਪਚਾਸੀ ਪਰਸੈਂਟ ਜਿਹੜਾ ਹੈ ਕਨਵਿਕਸ਼ਨ ਰੇਟ ਜਿਹੜਾ ਆ ਉਹ ਬਾਕੀ ਐਜ਼ ਕੰਪੈਰੀਟਿਵਲੀ ਵਧਿਆ ਆ। ਗਵਰਨਮੈਂਟ ਜਿਹੜੀ ਸੀਗੀ ਕਾਂਗਰਸ ਦੀ, ਉਹਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਣਾਨਵੇਂ ਪਰਸੈਂਟ ਸੀਗਾ। ਸੋ ਜ਼ਿਆਦੀਆਂ ਐਫ ਆਈ ਆਰਸ ਹੋਈਆਂ ਨੇ। ਐਫ ਆਈ ਆਰ ਹੋਣ ਦੇ ਨਾਲ ਨਾਲ ਇਹ ਪਹਿਲੀ ਗਵਰਨਮੈਂਟ ਹੈ ਜਿਨ੍ਹਾਂ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਵੀ ਸੀਜ਼ ਕੀਤਾ ਹੈ। ਸੋ ਆਪ ਗਵਰਨਮੈਂਟ ਨੇ ਅੱਠ ਸੌ ਪਲੱਸ ਕ੍ਰਿਮੀਨਲਸ ਨੂੰ ਅਰੈਸਟ ਕੀਤਾ, ਉਹਦੇ ਨਾਲ ਪੰਜ ਸੌ ਕਰੋੜ ਵਰਥ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਨਸ਼ਾ ਤਸਕਰਾਂ ਦੀ, ਉਹਨਾਂ ਦੀ ਉਹ ਸੀਜ਼ ਕੀਤੀ ਹੈ।
ਸੋ ਨਾਲ ਹੀ ਮੈਂ ਜਿਹੜੀ ਸਭ ਤੋਂ ਵਧੀਆ ਜਿਹੜੀ ਇਹਨਾਂ ਨੇ ਮੁਹਿੰਮ ਚਾਲੂ ਕੀਤੀ ਹੈ, ਡਿਮੋਲਿਸ਼ ਕੀਤੀਆਂ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਕਿ ਸਾਡੇ ਸਾਡੇ ਬੱਚਿਆਂ ਨੂੰ ਮਾਰ ਕੇ, ਉਹਨਾਂ ਨੂੰ ਨਸ਼ੇ ਦੇ ਇੱਕ ਨਸ਼ੇ ਦੇ ਵਿੱਚ ਲਾ ਕੇ ਜਿਹੜੇ ਉਹਨਾਂ ਨੇ ਪੈਸੇ ਕਮਾਏ ਸੀਗੇ, ਉਸ ਪ੍ਰਾਪਰਟੀਆਂ ਨੂੰ ਡਿਮੋਲਿਸ਼ ਕਰਨ ਦੀ ਜਿਹੜੀ ਮੁਹਿੰਮ ਹੈ, ਉਹ ਬਹੁਤ ਵਧੀਆ ਪੰਜਾਬ ਗਵਰਨਮੈਂਟ ਨੇ ਜਿਹੜੀ ਹੈ ਸਟਾਰਟ ਕੀਤੀ ਹੈ। ਸੋ ਸਾਡੇ ਬਹੁਤ ਸਾਰੇ ਬਾਹਰੋਂ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਵਾਪਸ ਆ ਰਹੀ ਹੈ ਔਰ ਬਹੁਤ ਸਾਰਾ ਰੋਜ਼ਗਾਰ ਕ੍ਰੀਏਟ ਕਰ ਰਹੀ ਹੈ। ਸੋ ਅਸੀਂ ਸਾਰੇ ਜਾਣੇ ਮਿਲ ਕੇ ਇਹ ਮੁਹਿੰਮ ਦਾ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ, ਸਾਡੇ ਯੂਥ ਨੂੰ ਸਾਥ ਦੇਣਾ ਚਾਹੀਦਾ ਹੈ। ਔਰ ਬਹੁਤ ਹੀ ਕਾਮਨ ਪ੍ਰੋਬਲਮ ਜਿਹੜੀ ਇਹ ਸੀਗੀ ਕਿ ਸਾਰੀਆਂ ਬੀਬੀਆਂ ਨੂੰ ਇਹ ਲੱਗਦਾ ਸੀਗਾ ਕਿ ਸਾਡੇ ਜਿਹੜੇ ਬੱਚੇ ਹੈ ਉਹ ਨਸ਼ਾ ਛੱਡਣ ਕਿੱਥੇ। ਕਿਸੇ ਵੀ ਗਵਰਨਮੈਂਟ ਨੇ ਸਾਡੇ ਪੰਜਾਬ ਦੇ ਵਿੱਚ ਇਹ ਜਿਹੀ ਕਾਰਗੁਜ਼ਾਰੀ ਨਹੀਂ ਕੀਤੀ ਜਿਹੜੀ ਕਿ ਹੁਣ ਸਾਡੇ ਡਾਕਟਰ ਬਲਬੀਰ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਹੁਣ ਪੂਰੇ ਪੰਜਾਬ ਦੇ ਵਿੱਚ ਗਵਰਨਮੈਂਟ ਹਸਪੀਟਲਸ ਨੂੰ ਵਿਜ਼ਿਟ ਕਰਨਗੇ ਔਰ ਖਾਸ ਕਰਕੇ ਉਹ ਸੈਂਟਰਸ ਨੂੰ ਵਿਜ਼ਿਟ ਕਰਨਗੇ ਜਿੱਥੇ ਅਸੀਂ ਆਪਣੇ ਬੱਚਿਆਂ ਦਾ ਨਸ਼ਾ ਛੁਡਵਾ ਸਕਦੇ ਹਾਂ, ਜਿੱਥੇ ਨਾ ਕੁੱਟਮਾਰ ਹੋਊਗੀ, ਵਧੀਆ ਤਰੀਕੇ ਦੇ ਨਾਲ ਪ੍ਰੋਪਰ ਕੇਅਰ ਹੋਊਗੀ, ਡੀਸੀ ਵੱਲੋਂ ਪ੍ਰੋਪਰ ਉਹਨਾਂ ਨੂੰ ਫੂਡ ਵੀ ਉੱਥੇ ਮਿਲੂਗਾ। ਸੋ ਇਹ ਕਿਸੇ ਗਵਰਨਮੈਂਟ ਨੇ ਅੱਜ ਤੱਕ ਨਹੀਂ ਕੀਤਾ ਸੀਗਾ। ਸਾਡੇ ਪੰਜਾਬ ਦੇ ਵਿੱਚ ਗਵਰਨਮੈਂਟ ਅਦਾਰੇ ਜ਼ਰੂਰ ਬਣੇ ਸੀਗੇ, ਬਟ ਉਹਦਾ ਜਿਹੜਾ ਪ੍ਰੋਪਰ ਫੰਕਸ਼ਨਿੰਗ ਜਾਂ ਪ੍ਰੋਪਰ ਉਹਦਾ ਯੂਜ਼ ਅੱਜ ਤੱਕ ਕਿਸੇ ਗਵਰਨਮੈਂਟ ਨੇ ਨਹੀਂ ਕੀਤਾ ਸੀਗਾ। ਸੋ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਹੇਠ ਕਿ ਅਸੀਂ ਛੇਤੀ ਤੋਂ ਛੇਤੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਹੈ, ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਕਰਾਂਗੇ ਔਰ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਆਲਰੇਡੀ ਤੁਸੀਂ ਦੇਖ ਸਕਦੇ ਹੋ ਕਿ ਉਹ ਡਿਮੋਲਿਸ਼ ਡਿਮੋਲਿਸ਼ ਹੋ ਰਹੀਆਂ ਨੇ। ਔਰ ਜਿੰਨੇ ਵੀ ਬਾਰਡਰ ਏਰੀਆਸ ਆ, ਉਹਦੇ ਉੱਤੇ ਸੈਂਟਰ ਗਵਰਨਮੈਂਟ ਜਿਹੜੀ ਜ਼ਿੰਮੇਵਾਰ ਹੈ ਅੱਜ, ਜਿਹੜੀ ਸੈਂਟਰ ਨੂੰ, ਬੀਐਸਐਫ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ।